ਪੂਰੇ ਭਾਰਤ ਵਿੱਚ, ਵਿਸ਼ਵ ਵਿੱਚ ਇਸ ਗੱਲ ਨੂੰ ਉਭਾਰਨ ਵਾਸਤੇ ਨਰਿੰਦਰ ਮੋਦੀ ਹੋਰਾਂ ਨੇ Veer Bal Diwas ਮਨਾਇਆ। ਉਂਝ ਅਸੀਂ Veer Bal Diwas ਨੂੰ ਪ੍ਰਵਾਨ ਨਹੀਂ ਕਰਦੇ, ਸਾਡੇ ਸ੍ਰੀ ਅਕਾਲ ਤਖਤ ਸਾਹਿਬ ਨੇ ਵੀਰ ਲਫ਼ਜ਼ ਨੂੰ ਪ੍ਰਵਾਨ ਨਹੀਂ ਕੀਤਾ, ਅਸੀਂ ਵੀ ਪ੍ਰਵਾਨ ਨਹੀਂ ਕਰਦੇ। ਅਸੀਂ ਕੱਲ੍ਹ ਵੀ ਕਿਹਾ ਸੀ ਦੇਸ਼ ਕੌਮ ਲਈ ਸ਼ਹੀਦ ਹੋਏ ਸੀਗੇ Sahibzaade. ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਦੇਸ਼ ਕੌਮ ਲਈ ਸ਼ਹੀਦ ਨਹੀਂ ਹੋਏ ਸੀਗੇ, ਮੋਦੀ ਜੀ ਝੂਠ ਬੋਲ ਰਹੇ ਆ। ਹਿੰਦੂਤਵਾਦੀ ਜਿਹੜੀ ਏਜੰਡਾ ਹੈਗਾ, ਜੋ ਆਰ ਐਸ ਐਸ ਦਾ ਏਜੰਡਾ ਹੈਗਾ, ਉਹਨੂੰ ਕੰਪਲੀਟ ਕਰਨ ਵਿੱਚ ਲੱਗੇ ਹੋਏ ਆ। ਮਲੇਰਕੋਟਲੇ ਦੇ ਇਤਿਹਾਸਕਾਰ ਅਨੁਸਾਰ ਬਾਈ ਧਾਰ ਦੇ ਰਾਜਾ ਨੇ ਪੈਸੇ ਹੀ ਬਹੁਤ ਦਿੱਤੇ ਸੀ ਸੂਬਾ ਸਰਹੰਦ ਨੂੰ ਵੀ ਤੂੰ ਇਹਨਾਂ ਨੂੰ ਕਤਲ ਹੀ ਕਰਨਾ, ਬਸ ਮਾਰਨਾ ਹੀ ਆ, ਬੱਚਿਆਂ ਨੂੰ ਛੱਡਣਾ ਨਹੀਂ ਹੈ। ਬਾਈ ਧਾਰ ਦੇ ਰਾਜ ਹਿੰਦੂ ਰਾਜਿਆਂ ਨੇ ਦਿੱਤੇ ਸੀ ਪੈਸੇ, ਮੈਂ ਕੱਲ੍ਹ ਵੀ ਤੁਹਾਨੂੰ ਗੱਲ ਸੁਣਾਈ ਸੀ। ਬਾਈ ਧਾਰ ਦੇ ਹਿੰਦੂ ਰਾਜਿਆਂ ਨੇ ਦਿੱਤੇ ਸੀ ਪੈਸੇ ਇਤਿਹਾਸ ਤੱਥਾਂ ਅਨੁਸਾਰ ਕਿ ਤੂੰ ਮਾਰਨ ਮਾਰਨਾ ਸਾਹਿਬਜ਼ਾਦਿਆਂ ਨੂੰ, ਛੱਡਣਾ ਨਹੀਂ ਹੈ। ਇੰਨਾ ਅੰਨਾ ਹੋ ਗਿਆ ਪੈਸੇ ਲੈ ਕੇ ਉਹ ਸੂਬਾ ਸਰਹੰਦ ਕਿ ਉਹਨਾਂ ਨੇ ਉਹਨਾਂ ਨੂੰ ਆਪਣੀ ਘਰ ਵਾਲੀ ਦੀ ਗੱਲ ਨਹੀਂ ਮੰਨੀ, ਉਹਦਾ ਬਰਾਗ ਨਹੀਂ ਮੰਨਿਆ ਤੇ ਘਰ ਵਾਲੀ ਵਰਾਗ ਵਿੱਚ ਮਰ ਗਈ ਸੀ ਅੱਜ ਦੇ ਦਿਨ। ਬੇਸ਼ੱਕ ਬਾਅਦ ਵਿੱਚ ਫਿਰ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾਈ, ਬੰਦਾ ਸਿੰਘ ਬਹਾਦਰ ਨੇ ਫਿਰ ਘੜੀਸ ਕੇ ਮਾਰਿਆ ਸੀ ਸੂਬਾ ਸਰਹੰਦ ਨੂੰ। ਅੰਗਰੇਜ਼ਾਂ ਦੇ ਰਾਜ ਸੀ ਨਾ ਜੀ, ਜਦੋਂ ਅੰਗਰੇਜ਼ ਇੱਥੇ ਹੁੰਦੇ ਸੀ ਨਾ ਜੀ, ਉਦੋਂ ਅੰਗਰੇਜ਼ ਇੱਥੇ ਸੇਵਾ ਕਰਦੇ ਹੁੰਦੇ ਸੀਗੇ।
ਜੀ,
ਤੁਸੀਂ ਮੰਨਦੇ ਹੋ ਗੱਲ ਨੂੰ? ਇਸ ਦਰ ਤੇ ਅੰਗਰੇਜ਼ ਕਹਿੰਦੇ ਸੀਗੇ ਵੀ ਐਡਾ ਐਡੀ ਬੜੀਆਂ ਸ਼ਹਾਦਤਾਂ, ਕਹਿੰਦੇ ਜੇਕਰ ਸਾਡੇ ਕੌਮ ਦੇ ਵਿੱਚ ਐਡੀ ਸ਼ਹਾਦਤ ਹੋਈ ਹੁੰਦੀ ਨਾ, ਅਸੀਂ ਦੁਨੀਆ ਦਾ ਰਾਜ ਕਰਦੇ।
ਅੱਜ ਤੇਰਾਂ ਪੋਹ ਹੋ ਚੁੱਕੀ ਹੈ ਤੇ ਉਧਰ ਸ਼ਹੀਦੀ ਜੋੜ ਮੇਲ ਦਾ ਲਾਸਟ ਦਿਨ ਹੈ। ਇਹਨਾਂ ਦਿਨਾਂ ਦੇ ਵਿੱਚ ਛੋਟੇ Sahibzaade ਤੇ ਮਾਤਾ ਗੁਜਰੀ ਕੌਰ ਦੀ ਸ਼ਹਾਦਤ ਹੋਈ ਸੀ, ਜਿਸ ਨੂੰ ਯਾਦ ਕਰਦੇ ਹੋਏ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਦੀ ਹੈ। ਤਾਂ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਉੱਥੇ ਆਪਣੇ ਪਰਿਵਾਰ ਸਮੇਤ ਜਿਹੜੇ ਨਤਮਸਤਕ ਹੋਏ ਸਨ, ਤਾਂ ਉੱਥੇ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਪਹੁੰਚੇ ਸਨ।
ਭੰਗੂ ਸਾਹਿਬ, ਇਹ ਅੱਜ ਆਖਰੀ ਦਿਨ ਹੈਗਾ
ਜੀ,
ਸ਼ਹਾਦਤ ਸਾਹਿਬਜ਼ਾਦਿਆਂ ਦੀ ਹੋ ਗਈ ਸੀਗੀ, ਦੀਵਾਰਾਂ ਵਿੱਚ ਚਿਣੇ ਗਏ ਸੀਗੇ ਸਾਡੇ ਬਾਬੇ, ਤੇ ਇਸ ਨੂੰ ਪੂਰੇ ਭਾਰਤ ਵਿੱਚ, ਵਿਸ਼ਵ ਵਿੱਚ ਇਸ ਗੱਲ ਨੂੰ ਉਭਾਰਨ ਵਾਸਤੇ ਨਰਿੰਦਰ ਮੋਦੀ ਹੋਰਾਂ ਨੇ Veer Bal Diwas ਮਨਾਇਆ। ਉਂਝ ਅਸੀਂ Veer Bal Diwas ਨੂੰ ਪ੍ਰਵਾਨ ਨਹੀਂ ਕਰਦੇ, ਸਾਡੇ ਸ੍ਰੀ ਅਕਾਲ ਤਖਤ ਸਾਹਿਬ ਨੇ ਵੀਰ ਲਫ਼ਜ਼ ਨੂੰ ਪ੍ਰਵਾਨ ਨਹੀਂ ਕੀਤਾ, ਅਸੀਂ ਵੀ ਪ੍ਰਵਾਨ ਨਹੀਂ ਕਰਦੇ, ਅਸੀਂ ਕੱਲ੍ਹ ਵੀ ਕਿਹਾ ਸੀਗਾ। ਤੇ ਪਰ ਸਾਹਿਬਜ਼ਾਦਿਆਂ ਦੀ ਗੱਲ ਗਈ ਹੈ ਤੇ ਉਹਨਾਂ ਨੇ ਜਿਹੜੀ ਗੱਲ ਉਭਾਰੀ ਸੀਗੀ ਕਿ ਉਹਨਾਂ ਨੇ, ਮੈਂ ਕੱਲ੍ਹ ਵੀ ਗੱਲ ਥੋੜ੍ਹੀ ਜਿਹੀ ਲੰਮੀ ਕਰਤੀ ਸੀ ਇਹ ਕਿ ਦੇਸ਼ ਕੌਮ ਲਈ ਸ਼ਹੀਦ ਹੋਏ ਸੀਗੇ Sahibzaade. ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਦੇਸ਼ ਕੌਮ ਲਈ ਸ਼ਹੀਦ ਨਹੀਂ ਹੋਏ ਸੀਗੇ, ਮੋਦੀ ਜੀ ਝੂਠ ਬੋਲ ਰਹੇ ਆ। ਮੋਦੀ ਜੀ ਹਿੰਦੂਤਵਾਦੀ ਜਿਹੜੀ ਏਜੰਡਾ ਹੈਗਾ, ਜੋ ਆਰ ਐਸ ਐਸ ਦਾ ਏਜੰਡਾ ਹੈਗਾ, ਉਹਨੂੰ ਕੰਪਲੀਟ ਕਰਨ ਵਿੱਚ ਲੱਗੇ ਹੋਏ ਆ ਕਿ ਜਿਹੜੀਆਂ ਸ਼ਹੀਦੀਆਂ ਹੋਈਆਂ ਸੀਗੀਆਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਲੜਾਈ ਲੜੀ ਸੀ ਨਾ, ਜਦੋਂ ਬਾਈ ਧਾਰ ਦੇ ਰਾਜੇ ਗਏ ਆ ਨਾ ਉਹਨਾਂ ਕੋਲੇ, ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਅੰਮ੍ਰਿਤ ਛਕਾਇਆ ਜਾ ਰਿਹਾ ਸੀ ਤਾਂ ਬਾਈ ਧਾਰ ਦੇ ਰਾਜੇ ਕਹਿਣ ਲੱਗੇ ਗੁਰੂ ਸਾਹਿਬ ਨੂੰ ਕਿ ਤੁਸੀਂ ਸਾਨੂੰ ਅਲੱਗ ਅੰਮ੍ਰਿਤ ਛਕਾ ਦਿਓ। ਜਿਹੜੇ ਬੈਠੇ ਨਾ ਜੀ ਇਹ ਇਹ ਜਿਹੜੇ ਕਿ ਮਤਲਬ ਕਿ ਉਹ ਸ਼ਬਦ ਵਰਤਿਆ ਜਾਤ ਪਾਤ ਵਾਲਾ ਵੀ ਇਹਨਾਂ ਇਹਨਾਂ ਤੋਂ ਸਾਨੂੰ ਵੱਖਰੇ ਛਕਾ ਦਿਓ ਅੰਮ੍ਰਿਤ, ਅਸੀਂ ਤੁਹਾਡੇ ਚੇਲੇ ਬਣ ਜਾਂਗੇ, ਤੁਹਾਡੇ ਸਿੰਘ ਬਣ ਜਾਂਗੇ। ਤਾਂ ਗੁਰੂ ਸਾਹਿਬ ਨੇ ਤਾਂ ਖੈਰ ਕੀ ਕਹਿਣਾ ਸੀਗਾ, ਉਹਨਾਂ ਦੇ ਜਿਹੜੇ ਕਿ ਸਿੰਘ ਖੜੇ ਸੀ ਨਾਲ, ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਬਾਈ ਧਾਰ ਦੇ ਹਿੰਦੂ ਰਾਜਿਆਂ ਨੂੰ ਕਿ ਨਹੀਂ, ਇਹ ਜਿਹੜਾ ਪੰਥ ਬਣਾਇਆ ਨਾ, ਇਹ ਪੰਥ ਚਿੜੀਆਂ ਨਾਲ ਬਾਜਾਂ ਨੂੰ ਲੜਾਉਣਾ ਪੰਥ ਹੈ।
ਜੀ।
ਇਹ ਪੰਥ ਸ਼ੇਰ ਤੇ ਬੱਕਰੀ ਨੂੰ ਇੱਕ ਥਾਂ ਤੇ ਪਾਣੀ ਪਿਲਾਉਣ ਵਾਲਾ ਪੰਥ ਹੈ। ਇਹ ਪੰਥ ਜਾਤਾਂ ਪਾਤਾਂ ਨੂੰ ਬਿਲਕੁਲ ਖਤਮ ਕਰਨ ਵਾਲਾ ਪੰਥ ਹੈ। ਇਹ ਪੰਥ ਇੱਕ ਖੰਡੇ ਬਾਟੇ ਦੇ ਵਿੱਚ ਬਹਿ ਕੇ ਇੱਕ ਦੂਜੇ ਦਾ ਇੱਕ ਲਾਈਨ ਵਿੱਚ ਬਹਿ ਕੇ ਲੰਗਰ ਛਕਾਉਣ ਵਾਲਾ ਪੰਥ ਹੈ। ਇਹ ਪੰਥ ਇਨਸਾਨੀਅਤ ਨੂੰ ਇਕੁਐਲਿਟੀ ਵਿੱਚ ਬੰਨਣ ਵਾਲਾ ਪੰਥ ਹੈ। ਇਹੀ ਤਾਂ ਧੁਰਾ ਹੈ ਇਸ ਪੰਥ ਦਾ, ਇਹੀ ਤਾਂ ਸਿਧਾਂਤ ਹੈ। ਤੁਸੀਂ ਇਹਨੂੰ ਸਿਧਾਂਤ ਨੂੰ ਤੋੜਨ ਲੱਗੇ ਹੋ। ਬਾਈ ਧਾਰ ਦੇ ਰਾਜਾ ਨੂੰ ਅੰਮ੍ਰਿਤ ਅਲੱਗ ਨਹੀਂ ਛਕਾਇਆ ਸੀਗਾ, ਇਹ ਸਾਡੇ ਗੁਰੂ ਦਾ ਸਿਧਾਂਤ ਹੈ। ਉਹ ਗੱਲ ਵੱਖ ਹੈ ਕਿ ਅਨੰਦਪੁਰ ਸਾਹਿਬ ਚਲੇ ਜਾਓ ਤੁਸੀਂ, ਸਿੰਘਾਂ ਦੇ ਬਾੜੇ ਵਿੱਚ ਉੱਥੇ ਜਿਹੜੇ ਨਿਹੰਗ ਨੇ ਉਹਨਾਂ ਦੇ ਵਿੱਚ ਅਜੇ ਵੀ ਬਾਟੇ ਰੱਖੇ ਪਏ ਨੇ ਵੱਖਰੇ ਛੋਟੇ ਜਾਤਾਂ ਵਾਸਤੇ। ਹੋਰ ਬਹੁਤ ਥਾਵਾਂ ਤੇ ਬਾਟੇ ਰੱਖੇ ਪਏ ਨੇ ਅਲੱਗ। ਕਈ ਤਾਂ ਜਿਹੜੇ ਉੱਥੇ ਰੂਮੀ ਵਾਲਾ ਡੇਰਾ ਹੈਗਾ ਉੱਥੇ ਤਾਂ ਲੰਗਰ ਵੀ ਅਲੱਗ ਛਕਾਉਂਦੇ ਆ ਛੋਟੀਆਂ ਗਰੀਬਾਂ ਜਾਤਾਂ ਨੂੰ, ਨਹੀਂ ਛੋਟੀਆਂ ਜਾਤਾਂ ਜਿਹਦੇ ਵਾਸਤੇ ਸੰਘਰਸ਼ ਕੀਤਾ ਸੀ ਕਦੇ ਕਿਰਨਦੀਪ ਗਹਿਰੀ ਨੇ, ਗੁਰਦੀਪ ਸਿੰਘ ਬਠਿੰਡੇ ਵਾਲੇ ਜਿਹੜੇ ਕਿ ਵੱਡੇ ਪੱਤਰਕਾਰ ਸੀਗੇ, ਐਡੀਟਰ ਸੀਗੇ ਜੱਜ ਦੀ ਆਵਾਜ਼, ਉਹਨਾਂ ਨੇ ਵੱਡੇ ਸੰਘਰਸ਼ ਕੀਤੇ ਨੇ ਉਹਨਾਂ ਨੇ।
ਜੀ
ਮਤਲਬ ਗੁਰਦੀਪ ਸਿੰਘ ਤਾਂ ਜੱਟ ਹੈ ਕਾਸਟ ਤੋਂ, ਉਹਨੇ ਸੰਘਰਸ਼ ਕੀਤਾ ਉਹ ਰੂਮੀ ਵਾਲੇ ਦੇ ਡੇਰੇ ਦੇ ਖਿਲਾਫ। ਯਾਰ ਤੁਸੀਂ ਇਹ ਇਹ ਜਿਹੜਾ ਹੈਗਾ ਤੁਸੀਂ ਅਲੱਗ ਲੰਗਰ ਛਕਾਓਗੇ। ਇੱਕ ਕੁੜੀ ਸੀਗੀ ਸਕੂਲ ਦੇ ਵਿੱਚ ਪੜ੍ਹਦੀ ਪੜ੍ਹਦੀ ਸਕੂਲ ਦੇ ਵਿੱਚ ਕੁੜੀ ਸੀ, ਉਹ ਫਸਟ ਆ ਗਈ ਤੇ ਉਹ ਬੱਚਿਆਂ ਨੇ ਕਿਹਾ ਵੀ ਆਪਾਂ Gurdwara ਸਾਹਿਬ 'ਚ ਲੰਗਰ ਛਕਿਆ, ਤੇ ਉਹ ਕੁੜੀ ਸੀ ਮਜ਼੍ਹਬੀਆਂ ਦੀ। ਤੇ ਜਦੋਂ ਪਤਾ ਲੱਗਿਆ ਲੰਗਰ 'ਚ ਬੈਠੀ ਹੈ ਲਾਈਨ 'ਚ ਕੁੜੀ, ਦਾ ਲਾਈਨ ਕੁੜੀ ਨੂੰ ਫੜ ਕੇ ਬਾਂਹ ਤੋਂ ਬਾਹਰ ਕੱਢਦਾ ਸੀਗਾ ਕਿ ਤੂੰ ਮਜ਼੍ਹਬੀਆਂ ਦੀ ਕੁੜੀ ਹੋ ਕੇ ਤੂੰ ਇੱਥੇ ਲੰਗਰ ਛਕ ਰਹੀ ਆ। ਇਹ ਉਹ ਪੰਥ ਨਹੀਂ, ਸਾਡੇ ਪੰਥ ਨੂੰ ਵਿਗਾੜਿਆ ਜਾ ਰਿਹਾ। ਤੇ ਆਹੀ ਆ ਹੁਣ ਕਿੱਦਾਂ ਨਰਿੰਦਰ ਮੋਦੀ ਹੁਣੀ ਇਹ Veer Bal Diwas ਨੂੰ ਕਹਿ ਰਹੇ ਨੇ ਕਿ ਦੇਸ਼ ਕੌਮ ਵਾਸਤੇ ਸ਼ਹਾਦਤ ਹੋਈ ਸੀਗੀ। ਨਹੀਂ, ਜ਼ੁਲਮ ਦੇ ਖਿਲਾਫ ਸ਼ਹਾਦਤ ਹੋਈ ਸੀਗੀ, ਜ਼ਾਲਮ ਦੇ ਖਿਲਾਫ ਸ਼ਹਾਦਤ ਹੋਈ ਸੀਗੀ। ਵੈਸੇ ਵੱਡੀ ਗੱਲ ਆ ਨਾ, ਤੁਸੀਂ ਸਮਝੋ ਗੱਲ ਨੂੰ ਕਿ ਜ਼ੈਨਬ ਸੀ, ਜ਼ੈਨਬ
ਜੀ,
ਉਹਦੀ ਸੂਬਾ ਸਰਹੰਦ ਦੀ ਧਰਮ ਪਤਨੀ, ਬੜਾ ਰੋਕਿਆ ਉਹਨੇ ਸੂਬਾ ਸਰਹੰਦ ਨੂੰ ਕਿ ਨਾ ਕਰ।
ਪਰ ਮਲੇਰਕੋਟਲੇ ਦੇ ਇਤਿਹਾਸਕਾਰ ਅਨੁਸਾਰ ਬਾਈ ਧਾਰ ਦੇ ਰਾਜਾ ਨੇ ਪੈਸੇ ਹੀ ਬਹੁਤ ਦਿੱਤੇ ਸੀ ਸੂਬਾ ਸਰਹੰਦ ਨੂੰ ਵੀ ਤੂੰ ਇਹਨਾਂ ਨੂੰ ਕਤਲ ਹੀ ਕਰਨਾ, ਬਸ ਮਾਰਨਾ ਹੀ ਆ, ਬੱਚਿਆਂ ਨੂੰ ਛੱਡਣਾ ਨਹੀਂ ਹੈ। ਬਾਈ ਧਾਰ ਦੇ ਰਾਜ ਹਿੰਦੂ ਰਾਜਿਆਂ ਨੇ ਦਿੱਤੇ ਸੀ ਪੈਸੇ, ਮੈਂ ਕੱਲ੍ਹ ਵੀ ਤੁਹਾਨੂੰ ਗੱਲ ਸੁਣਾਈ ਸੀ ਇਹ। ਬਾਈ ਧਾਰ ਦੇ ਹਿੰਦੂ ਰਾਜਿਆਂ ਨੇ ਦਿੱਤੇ ਸੀ ਪੈਸੇ ਇਤਿਹਾਸ ਤੱਥਾਂ ਅਨੁਸਾਰ ਕਿ ਤੂੰ ਮਾਰਨ ਮਾਰਨਾ ਸਾਹਿਬਜ਼ਾਦਿਆਂ ਨੂੰ, ਛੱਡਣਾ ਨਹੀਂ ਹੈ, ਮਾਰ ਦੋ ਉਹਨਾਂ ਨੂੰ। ਇੰਨਾ ਅੰਨਾ ਹੋ ਗਿਆ ਪੈਸੇ ਲੈ ਕੇ ਉਹ ਸੂਬਾ ਸਰਹੰਦ ਕਿ ਉਹਨਾਂ ਨੇ ਉਹਨਾਂ ਨੂੰ ਆਪਣੀ ਘਰ ਵਾਲੀ ਦੀ ਗੱਲ ਨਹੀਂ ਮੰਨੀ, ਉਹਦਾ ਬਰਾਗ ਨਹੀਂ ਮੰਨਿਆ ਤੇ ਘਰ ਵਾਲੀ ਵਰਾਗ ਵਿੱਚ ਮਰ ਗਈ ਸੀ ਅੱਜ ਦੇ ਦਿਨ। ਘਰ ਵਾਲੀ ਮਰ ਗਈ ਸੀ ਬਰਾਗ ਦੇ ਦਿਨ। ਬੇਸ਼ੱਕ ਬਾਅਦ ਵਿੱਚ ਫਿਰ ਬੰਦਾ ਸਿੰਘ ਬਹਾਦਰ ਨੇ ਇੱਟ ਨਾਲ ਇੱਟ ਖੜਕਾਈ, ਬੰਦਾ ਸਿੰਘ ਬਹਾਦਰ ਨੇ ਫਿਰ ਘੜੀਸ ਕੇ ਮਾਰਿਆ ਸੀ ਸੂਬਾ ਸਰਹੰਦ ਨੂੰ, ਉਹ ਗੱਲ ਵੱਖ ਹੈ। ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਥੋੜ੍ਹਾ ਬਰਾਗ ਆ ਜਾਂਦਾ ਮਨ ਦੇ ਵਿੱਚ।
ਜੀ।
ਕੱਲ੍ਹ ਗੁਰਪ੍ਰੀਤ ਸਿੰਘ ਗੁਰਪ੍ਰੀਤ ਕੌਰ, ਡਾਕਟਰ ਗੁਰਪ੍ਰੀਤ ਕੌਰ ਧਰਮ ਪਤਨੀ ਹੈਗੀ ਹੈ ਭਗਵੰਤ ਮਾਨ ਦੀ, ਤੇ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਪੰਜਾਬ ਦੇ ਕੱਲ੍ਹ ਨਤਮਸਤਕ ਹੋਏ ਨੇ, ਪਰਿਵਾਰ ਸਮੇਤ ਹੋਏ ਨੇ ਜੀ। ਤੇ ਅਨੇਕਾਂ ਸੰਗਤ, ਮੁੱਖ ਮੰਤਰੀ ਛੱਡੋ, ਉੱਥੇ ਤਾਂ ਬਹੁਤ ਵੱਡੇ ਵੱਡੇ ਰਾਜੇ ਅਹਿਲ। ਜਦੋਂ ਨਾ ਜੀ ਇੱਥੇ ਭੰਗੂ ਸਾਹਿਬ, ਜਦੋਂ ਨਾ ਅੰਗਰੇਜ਼ਾਂ ਦੇ ਰਾਜ ਸੀ ਨਾ ਜੀ, ਜਦੋਂ ਅੰਗਰੇਜ਼ ਇੱਥੇ ਹੁੰਦੇ ਸੀ ਨਾ ਜੀ, ਉਦੋਂ ਅੰਗਰੇਜ਼ ਇੱਥੇ ਸੇਵਾ ਕਰਦੇ ਹੁੰਦੇ ਸੀਗੇ।
ਜੀ ਜੀ,
ਤੁਸੀਂ ਮੰਨਦੇ ਹੋ ਗੱਲ ਨੂੰ? ਇਸ ਦਰ ਤੇ ਅੰਗਰੇਜ਼ ਸੇਵਾ ਕਰਦੇ ਸੀਗੇ। ਅੰਗਰੇਜ਼ ਕਹਿੰਦੇ ਸੀਗੇ ਵੀ ਐਡਾ ਐਡੀ ਬੜੀਆਂ ਸ਼ਹਾਦਤਾਂ, ਕਹਿੰਦੇ ਜੇਕਰ ਸਾਡੇ ਕੌਮ ਦੇ ਵਿੱਚ ਐਡੀ ਸ਼ਹਾਦਤ ਹੋਈ ਹੁੰਦੀ ਨਾ, ਅਸੀਂ ਦੁਨੀਆ ਦਾ ਰਾਜ ਕਰਦੇ।
ਹੂੰ
ਅੰਗਰੇਜ਼ਾਂ ਦੀ ਇਹ ਇਹ ਤੱਥ ਸੀ ਸੁਖਵੀਰ ਕਿ ਜੇਕਰ ਸਾਡੀਆਂ ਸਾਡੀ ਕੌਮ 'ਚ ਐਡੀਆਂ ਸ਼ਹੀਦੀਆਂ ਹੋਈਆਂ ਹੁੰਦੀਆਂ ਨਾ, ਅਸੀਂ ਸਾਰੀ ਦੁਨੀਆ ਦਾ ਰਾਜ ਕਰਨਾ ਸੀਗਾ।
ਜੀ ਜੀ ਜੀ।
ਸਾਡੇ ਵਾਲੇ ਪੱਟ ਜਾਂਦੇ ਆਪਸ 'ਚ, ਸਾਡੇ ਵਾਲੇ ਪੰਥ ਦੀ ਏਕਤਾ ਨੂੰ ਕਹਿੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਜਾਓ, ਸਾਡੀ ਪੰਥਕ ਏਕਤਾ ਹੋ ਜਾਣੀ ਹੈ ਜੀ।
ਜੀ। ਜੀ।
ਉਹਨੂੰ ਪੰਥਕ ਏਕਤਾ, ਸਿਆਸੀ ਏਕਤਾ ਨੂੰ ਮੰਨਦੇ ਆ ਸਾਡੇ ਵਾਲੇ।
ਜੀ।
ਸਾਡੇ ਵਾਲੇ ਤਾਂ ਵੱਡੇ ਵੱਡੇ ਹੋਟਲ ਬਣਾ ਬਣਾ ਕੇ ਵੀ ਕਹਿੰਦੇ ਆ ਪੰਥਕ ਏਕਤਾ ਕਰ ਲਓ। ਸਾਡੇ ਵਾਲੇ ਡੇਢ ਸੌ ਬੱਸਾਂ ਦੇ ਪਾ ਕੇ ਵੀ ਕਹਿੰਦੇ ਆ ਕਿ ਪੰਥਕ ਏਕਤਾ ਕਰ ਲਓ। ਸਾਡੇ ਵਾਲੇ ਤਾਂ ਪੰਥਕ ਏਕਤਾ ਨੂੰ ਮੰਨਦੇ ਆ। ਸਾਡੇ ਵਾਲੇ ਤਾਂ ਸਰਸੇ ਵਾਲੇ ਦੇ ਪੈਰੀਂ ਬਹਿ ਕੇ ਵੀ ਕਹਿੰਦੇ ਆ ਕਿ ਪੰਥਕ ਏਕਤਾ ਕਰ ਲਓ। ਸਰਸੇ ਵਾਲੇ ਨੂੰ ਮਾਫ ਕਰਵਾ ਕੇ ਵੀ ਕਹਿੰਦੇ ਆ ਪੰਥਕ ਏਕਤਾ ਕਰ ਲਓ। ਸਾਡੇ ਵਾਲੇ ਦਾ ਸਰਸੇ ਵਾਲੇ ਦੇ ਖਿਲਾਫ ਜਿਹੜੇ ਦਰਜ ਕੇਸ ਸੀਗੇ, ਅਦਾਲਤਾਂ ਚੱਲ ਰਹੇ ਸੀਗੇ, ਉਹਨਾਂ ਨੂੰ ਵਾਪਸ ਕਰਾ ਕੇ ਵੀ ਕਹਿੰਦੇ ਆ ਪੰਥਕ ਏਕਤਾ ਕਰ ਲਓ। ਸਾਡੇ ਵਾਲੇ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ, ਪੱਤਰਾ ਪੱਤਰਾ ਖੜਾਉਣ ਵਾਲੇ ਬੰਦਿਆਂ ਦੇ ਵਿਰੁੱਧ ਸੰਘਰਸ਼ ਕਰ ਰਹੇ ਸੰਗਤ ਦੇ ਉੱਪਰ ਗੋਲੀਆਂ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕਰਕੇ ਵੀ ਕਹਿੰਦੇ ਆ ਪੰਥਕ ਏਕਤਾ ਕਰ ਲਓ। ਸਾਡੇ ਵਾਲੇ ਤਾਂ ਤਿੰਨ ਸੌ ਅਠਾਈ ਸਰੂਪ ਗੁਰੂ ਮਹਾਰਾਜ ਦੇ ਲਾਪਤਾ ਕਰਕੇ ਵੀ ਕਹਿੰਦੇ ਆ ਪੰਥਕ ਏਕਤਾ ਕਰ ਲਓ। ਸਾਡੇ ਵਾਲੇ ਤਾਂ ਸ਼ਰੇਆਮ ਨੰਗੀ ਕਿਸੇ ਔਰਤ ਦੇ ਨਾਲ ਔਰਤ ਦੇ ਨਾਲ ਖੇਹ ਖਾਂਦਾ ਇੱਕ ਬੰਦਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਉਹਨੂੰ ਮਾਫ ਕਰਾ ਕੇ ਅਕਾਲ ਤਖਤ ਸਾਹਿਬ ਵੀ ਕਹਿੰਦੇ ਪੰਥਕ ਏਕਤਾ ਕਰ ਲਓ। ਇਹ ਇਹ ਸਾਡੇ ਵਾਲੇ ਕਹਿੰਦੇ ਆ ਅੰਗਰੇਜ਼ ਵੀ ਉਸ ਟਾਈਮ ਸੇਵਾ ਕਰਦੇ।
ਜੀ।
ਕੱਲ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹ ਵੀ ਕੱਲ੍ਹ ਨਤਮਸਤਕ ਹੋਏ ਆ। ਸੁਖਬੀਰ ਬਾਦਲ ਦੀ ਕਿਤੇ ਖਬਰ ਤੁਸੀਂ ਪੜ੍ਹੀ ਆ ਸੁਖਬੀਰ ਜੀ?
ਜੀ।
ਤੇ ਸੁਖਬੀਰ ਬਾਦਲ ਵੀ ਉੱਥੇ ਨਤਮਸਤਕ ਹੋਇਆ। ਸੁਖਬੀਰ ਬਾਦਲ ਕੱਲ ਵੈਸੇ ਉਹਨਾਂ ਨੇ ਆਉਣਾ ਸੀ ਕੱਲ ਇੱਥੇ, ਉਹਨੇ ਮਜੀਠੀਆ ਸਾਹਿਬ ਨੇ ਪਟਿਆਲੇ ਆਉਣਾ ਸੀਗਾ, ਤੇ ਮਜੀਠੀਆ ਸਾਹਿਬ ਪਟਿਆਲੇ ਨਹੀਂ ਆਏ ਕਿਉਂਕਿ ਕਹਿੰਦੇ ਵੀ ਸ਼ਹੀਦੀ ਦਿਨ ਚੱਲ ਰਹੇ ਨੇ, ਵੀ ਮੈਂ ਇਹਨਾਂ ਦਿਨਾਂ ਦੇ ਵਿੱਚ ਨਹੀਂ ਆਵਾਂਗਾ ਸਿੱਟ ਦੇ ਕੋਲੇ ਪੇਸ਼ ਹੋਣ ਵਾਸਤੇ, ਨਸ਼ਿਆਂ ਦੇ ਦਾ ਕੇਸ ਚੱਲ ਰਿਹਾ ਉਹਨਾਂ ਦੇ ਉੱਪਰ ਤੇ ਮੈਂ ਨਹੀਂ ਆਵਾਂਗਾ ਪੇਸ਼।
ਜੀ
ਪਰ ਕੱਲ ਦਰਬਾਰ ਸਾਹਿਬ ਦੇ ਵਿੱਚ ਸਾਡੇ ਉੱਥੇ ਨਤਮਸਤਕ ਹੋਏ ਨੇ ਤੇ ਅਸੀਂ ਵੀ ਉਹਨਾਂ ਬਾਬਿਆਂ ਨੂੰ ਦੇ ਅੱਗੇ ਨਤਮਸਤਕ ਹੁੰਦੇ ਆ ਤੇ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।